ਸਾਧੂ ਸਿੰਘ ਧਰਮਸੋਤ, ਸਾਬਕਾ ਮੰਤਰੀ ਪੰਜਾਬ, ਨਾਭਾ ਦੀ ਸਖਤ ਸੁਰੱਖਿਆ ਜੇਲ੍ਹ ਤੋਂ ਚੌਦਾਂ ਮਹੀਨਿਆਂ ਦੇ ਕਰੀਬ ਸਮੇਂ ਤੋਂ ਬਾਅਦ ਜ਼ਮਾਨਤ ਤੋਂ ਬਾਅਦ ਰਿਹਾ ਹੋ ਕੇ ਬਾਹਰ ਆ ਗਏ ਨੇ। ਵੱਡੀ ਗਿਣਤੀ 'ਚ ਕਾਂਗਰਸ ਪਾਰਟੀ ਨਾਲ ਸੰਬੰਧਿਤ ਆਗੂ ਤੇ ਵਰਕਰ ਜੇਲ੍ਹ ਤੋਂ ਬਾਹਰ ਪਹੁੰਚੇ ਤੇ ਉਹਨਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲਿਆ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਸੁਪਰੀਮ ਕੋਰਟ ਵੱਲੋਂ ਵੱਡੀ ਰਾਹਤ ਮਿਲੀ ਹੈ। ਕੋਰਟ ਵੱਲੋਂ ਜ਼ਮਾਨਤ ਮਿਲਣ ਦੇ ਬਾਵਜੂਦ ਉਹਨਾਂ ਦੀ ਰਿਹਾਈ ਨਹੀਂ ਹੋ ਸਕੀ ਸੀ, ਕਿਉਂਕਿ ਜੇਲ੍ਹ ਪ੍ਰਸ਼ਾਸਨ ਤੱਕ ਜ਼ਮਾਨਤ ਦੇ ਕਾਗਜ਼ਾਤ ਸਮੇਂ ਸਿਰ ਨਹੀਂ ਪਹੁੰਚੇ ਸਨ।
ਦੇਖੋ, ਵਰਕਰਾਂ ਦੀ ਲੜਾਈ ਸੀ, ਵਰਕਰਾਂ ਨੇ ਲੜੀ ਆ ਔਰ ਹਾਈ ਕਮਾਂਡ ਨੇ ਲੜੀ ਆ। ਰਣਨੀਤੀ ਤਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਜੋ ਰਣਨੀਤੀ ਉਹਦੇ ਨਾਲ ਆ। ਨੋ, ਬਿਲਕੁਲ ਲਾਵਾਰਸ ਨਹੀਂ ਸੀ। ਮੇਰਾ ਇੱਕ ਇੱਕ ਵਰਕਰ, ਹਰ ਪਿੰਡ 'ਚ ਦਸ ਦਸ ਵਰਕਰ ਬੈਠੇ ਨੇ, ਕੋਈ ਲਾ- ਲਾਵਾਰਸ ਨਹੀਂ ਸੀਗਾ। ਜੇ ਮੈਂ ਇਕੱਲਾ ਅੰਦਰ ਸੀ ਤਾਂ ਮੇਰਾ ਵਰਕਰ ਇੱਕ ਇੱਕ, ਭਾਵੇਂ ਬਲਾਕ ਪ੍ਰੈਜ਼ੀਡੈਂਟ ਨੇ, ਬਲਾਕ ਸੰਮਤੀਆਂ ਦੇ ਮੈਂਬਰ ਨੇ, ਸਰਪੰਚ ਨੇ, ਵੈਸੇ ਸਾਡੇ ਵਰਕਰ ਨੇ ਜਿਨ੍ਹਾਂ ਨੇ ਸਾਰੇ ਪਿੰਡਾਂ ਦੇ ਪਿੰਡ ਸਾਂਭੇ ਨੇ, ਉਹ ਮੌਜੂਦ ਸੀ। ਅੱਜ ਤੁਸੀਂ ਕਹਿ ਕੇ ਦੇਖ ਲਓ ਕਿ ਨਾਭਾ ਦੇ ਜਦੋਂ ਸਰਪੰਚੀਆਂ ਦੇ ਇਲੈਕਸ਼ਨ ਹੋਏ ਨੇ, ਸਾਡਾ ਬਹੁਤ ਵਧੀਆ ਰਿਜ਼ਲਟ ਆ ਉਦੋਂ। ਯਾਰ, ਰਣਨੀਤੀ ਕਾਹਦੀ ਹੁੰਦੀ ਹੈ? ਸੇਵਾ ਹੈ ਲੋਕਾਂ ਦੀ, ਪਹਿਲਾਂ ਵੀ ਕਰਦੇ, ਫੇਰ ਵੀ ਕਰਾਂਗੇ।
ਬਣਾ ਕੇ ਪ੍ਰੋਗਰਾਮ ਦੱਸਾਂਗੇ ਮਾਨ ਸਾਹਿਬ ਸਾਰੇ।
ਨੂੰ ਅਸੀਂ ਇੱਕ ਦੋ ਵਾਰੀ ਮੁਲਾਕਾਤ ਵੀ ਕਰਕੇ ਗਏ ਸੀ, ਉਦੋਂ ਵੀ ਚੜ੍ਹਦੀ ਕਲਾ 'ਚ ਨੇ ਮੰਤਰੀ ਸਾਹਿਬ। ਬੜੀ ਵੇਟ ਕਰ ਰਹੇ ਸੀ ਪੰਦਰਾਂ ਤਰੀਕ ਦੀ, ਪੰਦਰਾਂ ਤਰੀਕ ਨੂੰ ਪਰਮਾਤਮਾ ਨੇ ਸਾਡੀ ਜੀ ਸੁਣ ਲਈ, ਅੱਜ ਰਿਹਾ ਹੋ ਰਹੇ ਨੇ।
ਅੱਜ ਬਾਹਰ ਆ ਜਾਣਗੇ ਅਹ ਤੁਹਾਡੇ ਸਾਬਕਾ ਮੰਤਰੀ ਸਾਹਿਬ। ਲਵਾਰਸ ਤਾਂ ਫਿਰ ਐਂ ਹੁੰਦਾ, ਵਰਕਰ ਤਾਂ ਔਖਣੀ ਜੁੜੇ ਹੋਈ ਸੀ। ਦੇਖੋ, ਲੀਡਰ ਜਦੋਂ ਅੰਦਰ ਹੈਗਾ ਤਾਂ ਲਵਾਰਸ ਤਾਂ ਓਨਾ ਚਿਰ ਰਹਿੰਦਾ ਹੀ ਹੈ ਜੀ ਲੀਡਰ ਤੋਂ ਬਿਨਾਂ। ਹੁਣ ਐਕਟੀਵਿਟੀ ਉਨੀ ਸ਼ੁਰੂ ਹੋ ਜਾਣੀ ਹੈ। ਸਾਰੇ ਵਰਕਰ ਕਾਇਮ ਨੇ ਜੀ, ਕਾਂਗਰਸ ਪਾਰਟੀ ਦੇ ਚਟਾਨ ਵਾਂਗ ਖੜੇ ਨੇ ਸਾਬਕਾ ਮੰਤਰੀ ਸਾਹਿਬ ਨਾਲ। ਹਾਂਜੀ, ਉਹ ਤਾਂ ਦੇਖੋ ਇਹ ਹੈਗੀ ਆ ਹਾਈ ਲੈਵਲ ਦੀ ਪੋਲਿਟਿਕਸ। ਇਹਦੇ ਚ ਨਾਭ- ਨਾਭੇ ਤਾਂ ਕਾਂਗਰਸ ਪਾਰਟੀ ਨਾਲ ਦੇਖੋ ਜੁੜਿਆ ਹੋਇਆ ਨਾਭਾ।
ਨਾਭੇ ਦੀ ਗੱਲ ਕਰ ਰਹੇ।
ਇਹ ਤਾਂ ਠੀਕ ਹੈ, ਹਵਾ ਦੇ ਨਾਲ ਬਦਲਾਅ ਆਈ ਜਾਂਦਾ ਹੁੰਦਾ। ਕਿ ਸਾਈਆਂ ਤਾਂ ਮਾਨ ਸਾਹਿਬ ਤੁਹਾਨੂੰ ਆਪ ਹੀ ਪਤਾ ਕਿੰਨੀਆਂ ਹੋ ਰਹੀਆਂ ਨੇ, ਪੱਤਰਕਾਰਾਂ ਨੂੰ ਜ਼ਿਆਦਾ ਹੀ ਪਤਾ ਹੁੰਦਾ। ਕੁੱਲ ਮਿਲਾ ਕੇ ਠੀਕ ਹੈ ਜੀ, ਚਲੋ ਮੰਤਰੀ ਸਾਹਿਬ ਨਾਲ, ਸਾਬਕਾ ਮੰਤਰੀ ਸਾਹਿਬ ਨਾਲ ਲੱਗਦਾ ਵੀ ਧੱਕਾ ਹੋਇਆ। ਚਲੋ ਵਰਕਰ ਤਾਂ ਅਸੀਂ ਤਾਂ ਜੁੜੇ ਹੋਈ ਹਾਂ ਕਾਂਗਰਸ ਨਾਲ, ਸਾਡੇ ਨਾਲ ਤਾਂ ਧੱਕਾ ਹੋਈ ਜਾਵੇ ਨਾ ਧੱਕਾ ਹੋਵੇ, ਅਸੀਂ ਤਾਂ ਕਾਂਗਰਸ ਪਾਰਟੀ ਦੇ। ਉਸ ਟਾਈਮ ਨਾ ਜਿਵੇਂ ਚਲੋ ਅਫਸਰਸ਼ਾਹੀ ਗਲਤ ਗਾਈਡ ਕਰੀ ਜਾਂਦੀ ਹੁੰਦੀ ਹੈ, ਉਸ ਤੋਂ ਬਾਅਦ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਸੀ ਜੀ। ਕੋਈ ਉਸ ਤੋਂ ਬਾਅਦ ਠੀਕ ਠਾਕ ਹੋਇਆ ਜੀ ਸਾਰਾ ਕੁਝ। ਪਹਿਲਾਂ ਅਫਸਰਸ਼ਾਹੀ ਨਾਲ ਦੀ ਨਾਲ ਜਦੋਂ ਸਰਕਾਰ ਬਣਦੀ ਹੈ ਗਲਤ ਗਾਈਡ ਕਰਨ, ਉਹ ਤਾਂ ਲੀਡਰ ਹੀ ਦੱਸਣਗੇ ਜੀ। ਨਹੀਂ, ਅਸੀਂ ਤਾਂ ਕਾਹਦੇ ਲੀਡਰਾਂ ਜੀ, ਅਸੀਂ ਤਾਂ ਨਾਲ ਜੁੜੇ ਹੋਏ ਹਾਂ ਕਾਂਗਰਸ ਪਾਰਟੀ ਦੇ। ਹਾਂ।
ਅਸੀਂ ਸਾਨੂੰ ਵੀ ਬਹੁਤ ਖੁਸ਼ੀ ਹੈ ਜੀ ਸਾਧੂ ਸਿੰਘ ਜੀ ਦੀ ਕਿ ਜੋ ਉਹਨਾਂ ਨੇ ਸੱਚ ਦੀ ਲੜਾਈ ਲੜੀ ਆ, ਲੋਕਾਂ ਨੇ ਦੂਸ਼ਣ ਲਾਏ ਨੇ, ਝੂਠ ਸਾਰੀਆਂ ਨਜਾਇਜ਼ ਗਲਤ ਗੱਲਾਂ ਨੇ। ਕੋਈ ਇਹੋ ਜਿਹੇ ਹੁਣ ਦੇਖ ਲਓ ਤੁਹਾਡੇ ਸਾਹਮਣੇ ਕੀ ਕੁਛ ਹੋ ਰਿਹਾ। ਉਹਨਾਂ ਨੇ ਤਾਂ ਇਹੋ ਜਿਹਾ ਕੁਛ ਕੀਤਾ ਨਹੀਂ ਹੈਗਾ। ਸਾਡਾ ਇਹੀ ਬੇਨਤੀ ਹੈ, ਬਹੁਤ ਖੁਸ਼ੀ ਹੈ ਸਾਨੂੰ ਵੀ ਉਹਨਾਂ ਲਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਹੈ।